ਸਾਡੇ ਨਾਲ ਇਸ ਵੇਲੇ ਗੱਲ ਕਰਨ ਦੇ ਲਈ ਮੌਜੂਦ ਨੇ ਪੰਜਾਬ Police Academy Phillaur ਦੇ ਮੋਟਰਸਾਈਕਲ ਸਟੰਟਸ ਪਰਫਾਰਮ ਕਰਨ ਵਾਲੇ ਜਵਾਨ, ਤੇ ਆਓ ਉਹਨਾਂ ਦੇ ਸਟੰਟਸ ਬਾਰੇ ਉਹਨਾਂ ਤੋਂ ਹੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਸਾਰਿਆਂ ਤੋਂ ਪਹਿਲਾਂ ਆਪਦਾ ਨਾਂ ਦੱਸ ਦਿਓ ਪਲੀਜ਼।
ਮੈਂ S I Gurmukh Singh, Punjab Police Academy Phillaur ਤੋਂ ਮੋਟਰਸਾਈਕਲ ਟੀਮ ਦਾ ਇੰਚਾਰਜ। ਐਸ ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਆ ਜਿਹੜਾ ਮਿੰਨੀ ਓਲੰਪਿਕ ਕਿਲਾ ਰਾਇਪੁਰ ਦਾ, ਇਹਦੇ ਵਿੱਚ ਪਾਰਟੀਸਪੇਟ ਕਰਕੇ ਮੇਰੇ ਨਾਲ ਮੇਰੇ ਸਾਥੀ ਜਵਾਨ, ਜਿਨ੍ਹਾਂ ਨੇ ਇਸ ਮੌਕੇ ਤੇ ਬਹੁਤ ਹੀ ਵਧੀਆ ਇੱਕ ਮੋਟਰਸਾਈਕਲ ਸ਼ੋਅ ਦਾ Performance ਦਿੱਤਾ, ਮੈਨੂੰ ਬਹੁਤ ਖੁਸ਼ੀ ਆ। ਬਹੁਤ ਹੀ ਖਤਰਨਾਕ ਸਟੰਟ ਜਿਹੜੇ ਮੋਟਰਸਾਈਕਲ ਤੇ ਕੀਤੇ ਗਏ ਆ, ਬਹੁਤ ਹੀ ਵਧੀਆ ਜਵਾਨਾਂ ਨੇ Performance ਦਿੱਤੀ ਆ ਸਾਰਿਆਂ ਨੇ।
ਗੁਰਮੁਖ ਜੀ, ਤੁਸੀਂ ਬਹੁਤ ਲੰਬੇ ਅਰਸੇ ਤੋਂ ਇੱਥੇ ਪਰਫਾਰਮ ਕਰਦੇ ਆ ਰਹੇ ਹੋ, ਤਕਰੀਬਨ ਪੰਜ ਛੇ ਸਾਲ ਤਾਂ ਮੈਨੂੰ ਹੀ ਦੇਖਦੇ ਨੂੰ ਹੋ ਗਏ ਆ। ਤਾਂ ਇਸ ਮੇਲੇ ਦੇ ਵਿੱਚ ਪਰਫਾਰਮ ਕਰਨ ਦਾ ਕੋਈ ਖਾਸ ਕਾਰਨ?
ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਆ ਜਦੋਂ ਦੂਰ ਨੇੜੇ ਤੋਂ, ਬਹੁਤ ਇਲਾਕਾ ਭਰ ਤੋਂ ਜਿਹੜੇ ਆ ਲੋਕ ਸਾਨੂੰ ਦੇਖ ਕੇ ਖੁਸ਼ੀ ਹੁੰਦੇ ਆ ਤੇ ਤਾੜੀਆਂ ਵਜਾਉਂਦੇ ਆ। ਸਾਡਾ ਬਹੁਤ ਹੀ ਹੌਸਲਾ ਇਸ ਚੀਜ਼ ਨਾਲ ਵੱਧਦਾ ਤੇ ਸਾਨੂੰ ਖੁਸ਼ੀ ਹੁੰਦੀ ਆ।
ਤੁਸੀਂ ਕਿੰਨੇ ਜਾਣਿਆਂ ਦਾ ਗਰੁੱਪ ਪਰਫਾਰਮ ਕਰਦੇ ਹੋ?
ਸਾਡਾ ਤਕਰੀਬਨ ਤੀਹ ਬੱਤੀ ਬੰਦਿਆਂ ਦਾ ਜਿਹੜਾ ਗਰੁੱਪ ਹੈ, ਉਹਦੇ ਵਿੱਚ ਸੱਤ ਅੱਠ ਮੋਟਰਸਾਈਕਲ, ਕੁਛ ਕੁ ਇਵੈਂਟ ਸਾਡੇ ਰਹਿ ਗਏ ਇਹਦੇ ਵਿੱਚੋਂ। ਸਾਨੂੰ ਇਸ ਲਈ ਵੀ ਥੋੜਾ ਜਿਹਾ ਅਫਸੋਸ ਵੀ ਹੈ ਕਿ ਨਹੀਂ ਕਰ ਸਕੇ। ਇੱਕ ਜਵਾਨ ਦੇ ਸਾਡੇ ਸੱਟ ਲੱਗਣ ਕਰਕੇ ਸਾਡਾ ਜਿਹੜਾ ਮੇਨ ਪੌੜੀ ਦਾ ਸੀਗਾ ਸਟੰਟ, ਉਹ ਰਹਿ ਗਿਆ। ਸਾਨੂੰ ਇਸ ਗੱਲ ਦਾ ਅਫਸੋਸ ਹੈ।
ਤੇ ਬਾਕੀ ਦੇ ਜਿੰਨੇ ਸਟੰਟਸ ਤੁਹਾਨੂੰ ਕਰਦੇ ਹੋਏ ਦੇਖੀਦੇ ਆ, ਚਾਹੇ ਉਹ ਮੋਟਰਸਾਈਕਲ ਤੇ ਬਹਿ ਕੇ ਅਖਬਾਰ ਪੜ੍ਹਨਾ ਹੈ, ਚਾਹੇ ਬੁਲਟ ਦੇ ਉੱਤੇ ਖੜੇ ਹੋ ਕੇ ਨੱਚਣਾ ਹੈ, ਇਹ ਸਟੰਟਸ ਪਰਫਾਰਮ ਕਰਨੇ ਕਿੰਨੇ ਔਖੇ ਹੈ ਤੇ ਇਹਦੇ ਲਈ ਕਿੰਨੀ ਟ੍ਰੇਨਿੰਗ ਦੀ ਲੋੜ ਹੈ?
ਸਾਨੂੰ ਜਿੰਨਾ ਵੀ ਅਸੀਂ ਜੋ ਵੀ ਪ੍ਰੋਗਰਾਮ ਕਰਦੇ ਆ, ਇਹਦੇ ਵਿੱਚ ਸਾਨੂੰ ਕੋਈ ਵੀ ਜ਼ਿਆਦਾ ਔਖਾ ਨਹੀਂ ਲੱਗਦਾ, ਕਿਉਂਕਿ ਸਾਡੇ ਜਿਹੜੇ ਜਵਾਨ ਹੈ ਬਹੁਤ ਹੀ ਟ੍ਰੇਨਡ ਹੈ ਔਰ ਕਾਫੀ ਟਾਈਮ ਤੋਂ ਜਿਹੜੀ ਆ ਆਪਣੀ ਪ੍ਰੈਕਟਿਸ ਕਰਦੇ ਆ ਤੇ ਬਹੁਤ ਹੀ ਸ਼ੌਂਕ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਆ ਉਹਨੂੰ ਆਪਣਾ ਇਹ ਸਫਲਤਾ ਨਾਲ ਪੂਰਾ ਕਰਦੇ।
ਇੱਥੇ ਗੁਰਮੁਖ ਜੀ ਤੋਂ ਇਲਾਵਾ ਹੋਰ ਕਈ ਜਵਾਨ ਸਾਡੇ ਨਾਲ ਖੜੇ ਆ, ਉਹਨਾਂ ਦੀ ਵੀ ਰਾਏ ਲੈਣ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਤੁਹਾਡਾ ਨਾਂ ਕੀ ਆ?
ਮੇਰਾ ਨਾਮ ਨਿਰਪਦੀਪ ਸਿੰਘ।
ਕਿੰਨਾ ਔਖਾ ਇਹ ਸਾਰੇ ਸਟੰਟ ਪਰਫਾਰਮ ਕਰਨਾ ਤੇ ਕਿੱਥੋਂ ਤੁਹਾਨੂੰ ਪ੍ਰੇਰਨਾ ਮਿਲੀ ਕਿ ਇਸ ਚੀਜ਼ ਦੇ ਨਾਲ ਜੁੜਿਆ ਜਾਵੇ?
ਇਹ ਸਟੰਟ ਕਾਫੀ ਔਖੇ ਹਨ, ਪਰ ਸਾਡੇ ਉਸਤਾਦ ਜਿਨ੍ਹਾਂ ਸਦਕਾ ਅਸੀਂ ਇਹ ਸਟੰਟ ਸਿੱਖਦੇ ਹਾਂ, ਜਿਹਨਾਂ ਕਾਫੀ ਵਧੀਆ ਸਟੰਟ ਸਿੱਖੇ ਜਾਂਦੇ ਹਨ। ਇਹ ਕਿ ਸਾਡੀ ਉਸਤਾਦ ਜੀ ਪ੍ਰੇਰਣਾ ਦਿੰਦੇ ਆ ਕਿ ਤੁਸੀਂ ਬਿਲਕੁਲ ਡਰਨਾ ਨਹੀਂ, ਬਿਲਕੁਲ ਬੇਖੌਫ ਹੋ ਕੇ ਸਟੰਟ ਕਰਨੇ ਹਨ।
ਉਹ ਕਹਿ ਤਾਂ ਦਿੰਦੇ ਆ, ਪਰ ਉਹ ਬੇਖੌਫ ਹੋ ਵੀ ਜਾਂਦੇ ਉਹਨਾਂ ਦੇ ਕਹਿਣ ਤੇ ਜਾਂ ਪ੍ਰੈਕਟਿਸ ਦੇ ਨਾਲ ਕੌਨਫੀਡੈਂਸ ਵੱਧਦਾ ਜਾਂਦਾ?
ਨਹੀਂ, ਕੌਨਫੀਡੈਂਸ ਪ੍ਰੈਕਟਿਸ ਦੇ ਨਾਲ ਵੱਧਦਾ, ਤਾਂ ਵੀ ਬੇਖੌਫ ਹੋ ਕੇ ਕਰਦੇ ਹਾਂ, ਬਸ ਉਹ ਵਾਹਿਗੁਰੂ ਨੂੰ ਧਿਆ ਲੈਂਦੇ ਹਾਂ ਤੇ ਸਟੰਟ ਬਸ ਉਹਦੀ ਦੁਆ ਨਾਲ ਪੂਰੇ ਹੋ ਜਾਂਦੇ ਹਨ।
ਸਟੰਟ ਕਰਦੇ ਹੋਏ ਕੀ ਕਦੇ ਕੋਈ ਇੰਜਰੀ ਵਗੈਰਾ ਵੀ ਹੋਈ ਹੈ?
ਹਾਂਜੀ। ਨਹੀਂ ਸਰ, ਉਹ ਵਾਹਿਗੁਰੂ ਦਾ ਸਾਡੇ ਸਿਰ ਉੱਤੇ ਹੱਥ ਹੈ, ਕਦੀ ਵੀ ਇੰਜਰੀ ਸਾਡੇ ਨਹੀਂ ਹੋਈ।
ਹੋ ਵੀ ਚੁੱਕੇ ਕਈ ਵਾਰ, ਪਰ
ਕੋਈ ਕੋਈ ਰੇਅਰ ਪਰਸਨ ਹੈ ਜੇ ਕੋਈ ਖਿਡਾਰੀ ਦਾ ਸੱਟ ਲੱਗ ਚੁੱਕੀ ਹੈ।
ਬਾਕੀ ਖਿਡਾਰੀਆਂ ਨਾਲ ਵੀ ਗੱਲ ਕਰ ਲੈਂਦੇ ਆ, ਹੋਰ ਬਹੁਤ ਸਾਰੇ ਜਵਾਨ ਇੱਥੇ ਮੌਜੂਦ ਆ। ਬਾਈ ਜੀ, ਤੁਹਾਡਾ ਨਾਂ ਕੀ ਹੈਗਾ?
ਸਰ ਜਗਜੀਤ ਸਿੰਘ ਜੀ।
ਜਗਜੀਤ ਬਾਈ ਜੀ, ਕਦੋਂ ਤੋਂ ਪਰਫਾਰਮ ਕਰ ਰਹੇ ਹੋ ਇਹ ਸਾਰੇ ਸਟੰਟਸ, ਕਦੋਂ ਤੋਂ ਇਸ ਖੇਡ ਨਾਲ ਜੁੜੇ ਹੋਏ ਹੋ?
ਸਰ ਮੈਨੂੰ ਇੱਥੇ ਜੁੜੇ ਨੂੰ ਤਕਰੀਬਨ ਤਿੰਨ ਸਾਲ ਹੋ ਗਏ ਜੀ।
ਤੇ ਇਸ ਖੇਡ ਦੇ ਨਾਲ ਜੁੜਨ ਦੀ ਪ੍ਰੇਰਣਾ ਕਿਵੇਂ ਮਿਲੀ?
ਸਰ, ਸਾਡੇ ਉਸਤਾਦ ਜੀ ਨੇ, ਜੁਰਿੰਦਰ ਪਾਲ ਸਿੰਘ ਜੀ ਜੈਡੋ ਉਸਤਾਦ ਜੀ, ਉਹਨਾਂ ਨੇ ਸਾਨੂੰ ਐਡਵਾਈਸ ਦਿੱਤੀ ਕਿ ਇਹਦੇ ਨਾਲ ਤੁਹਾਨੂੰ ਮਤਲਬ ਕਿ ਫੀਲਡ ਦੇ ਵਿੱਚ ਤੁਹਾਨੂੰ ਬਹੁਤ ਸਕੋਪ ਹੈ, ਨਾਲੇ ਲੋਕੀ ਤੁਹਾਡੀ ਪ੍ਰਸ- ਪ੍ਰਸ਼ੰਸਾ ਕਰਨਗੇ ਤੇ ਇਸ ਕਰਕੇ ਸਾਡੇ ਡਿਪਾਰਟਮੈਂਟ ਦਾ ਨਾਮ ਵੀ ਕਾਫੀ ਉੱਚਾ ਹੁੰਦਾ ਜੀ।
ਪ੍ਰਸ਼ੰਸਾ ਹੁੰਦੀ ਵੀ ਹੈ ਫਿਰ?
ਸਰ, ਇਹ ਤਾਂ ਲੋਕਾਂ ਦੀਆਂ ਤਾੜੀਆਂ ਦਾ ਹੁੰਗਾਰਾ ਸਾਨੂੰ ਬਹੁਤ ਪ੍ਰਸ਼ੰਸਾਯੋਗ ਆ ਸਾਡੇ ਲਈ, ਸਾਨੂੰ ਬਹੁਤ ਖੁਸ਼ੀ ਵੀ ਹੁੰਦੀ ਆ ਸਾਨੂੰ ਉਸਤਾਦ ਜੀ ਦੇ ਆਸ਼ੀਰਵਾਦ ਦੇ ਨਾਲ।
ਤੁਹਾਡੇ ਮੋਟਰਸਾਈਕਲ ਦੇਖਣਾ ਚਾਹਾਂਗੇ। ਇਹ ਮੋਟਰਸਾਈਕਲ ਬਾਈ ਜੀ ਤੁਸੀਂ ਦੱਸੋ, ਇਹ ਮੋਟਰਸਾਈਕਲਸ ਨੂੰ ਜਿਵੇਂ ਸਟੰਟਸ ਦੇ ਲਈ ਕੀ ਕਿਸੇ ਖਾਸ ਕਿਸਮ ਨਾਲ ਤਿਆਰ ਵੀ ਕੀਤਾ ਜਾਂਦਾ ਹੈ?
ਬਿਲਕੁਲ ਤਿਆਰ ਕੀਤਾ ਜਾਂਦੀ। ਜਿੱਦਾਂ ਆਪਾਂ ਅੱਜ ਸੀੜੀ ਵਗੈਰਾ ਨਹੀਂ ਚੜ੍ਹ ਸਕੇ, ਜਦੋਂ ਆਪਾਂ ਸੀੜੀ ਚੜ੍ਹਦੇ ਹਾਂ ਉਹਦਾ ਪੂਰਾ ਪ੍ਰੋਪਰ ਇੱਥੇ ਐਂਗਲ ਲਾਇਆ ਜਾਂਦਾ, ਉੱਪਰ ਪੌੜੀ ਫਿੱਟ ਕੀਤੀ ਜਾਂਦੀ ਹੈ ਨਟਾਂ ਦੇ ਵਿੱਚ ਇੱਥੇ, ਫਿਰ ਉਹਦਾ ਬੈਲੈਂਸ ਬਣਾ ਕੇ ਉੱਪਰ ਚੜ੍ਹਿਆ ਜਾਂਦਾ ਪ੍ਰੈਕਟਿਸ ਕਰਕੇ। ਉਹ ਮੁੰਡਾ ਨਹੀਂ ਆ ਸਕਿਆ ਤੇ ਬਾਕੀ ਇਹਦੇ ਨਾਲ ਸਾਰਾ ਇਹਦੀ ਰੇਸ ਸੈੱਟ ਕਰਕੇ ਫਿਰ ਉੱਪਰ ਚੜ੍ਹਿਆ ਜਾਂਦਾ। ਪ੍ਰੈਕਟਿਸ ਦੇ ਨਾਲ ਨਾਲ ਹੀ ਸਭ ਕੁਝ ਹੁੰਦਾ ਹੈ। ਹਾਂਜੀ।
ਗੁਰਮੁਖ ਜੀ, ਤੁਸੀਂ ਹਜੇ ਵੀ ਕਾਫੀ ਟਿੱਪਣੀਆਂ ਦੇ ਰਹੇ ਹੋ ਸਾਈਡ ਤੋਂ। ਇਹ ਮੇਲਾ ਕਿਵੇਂ ਦਾ ਲੱਗਦਾ ਤੁਹਾਨੂੰ?
ਬਹੁਤ ਹੀ ਵਧੀਆ ਹੈ। ਮਿੰਨੀ ਓਲੰਪਿਕ ਦਾ ਇਹਨੂੰ ਨਾਂ ਦਿੱਤਾ ਗਿਆ। ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਆ ਜਦੋਂ ਸਾਨੂੰ ਇਸ ਮੇਲੇ ਮੇਲੇ ਤੇ ਆਉਣ ਦਾ ਸੱਦਾ ਮਿਲਦਾ ਤੇ ਸਾਨੂੰ ਲੋਕਾਂ ਦਾ ਜਿਹੜਾ ਬਹੁਤ ਹੀ ਸਹਿਯੋਗ ਮਿਲਦਾ, ਤਾੜੀਆਂ ਵੱਜਦੀਆਂ ਔਰ ਸਾਨੂੰ ਬਹੁਤ ਅੱਛਾ ਲੱਗਦਾ।
ਬਹੁਤ ਸਾਰੇ ਜਿਹੜੇ ਵਿਦੇਸ਼ੀ ਪਰਯਟਕ ਹੈਗੇ ਆ, ਉਹ ਵੀ ਇੱਥੇ ਆਉਂਦੇ ਆ, ਉਹ ਵੀ ਆ ਕੇ ਮੇਲਾ ਦੇਖਦੇ ਆ, ਕਿ ਉਹਨਾਂ ਲਈਓ ਕੋਈ ਖਾਸ ਕਦੇ ਤੁਹਾਡੀ ਤਾਰੀਫ ਹੋਈ ਹੋਵੇ?
ਹਾਂਜੀ, ਬਹੁਤ ਹੀ ਤਾਰੀਫ ਹੁੰਦੀ ਆ। ਜਦੋਂ ਵੀ ਕੋਈ ਪੱਤਰਕਾਰ ਹਮੇਸ਼ਾ ਦੇਖਦਾ ਚਿੱਟੀ ਵਰਦੀ ਦੇ ਵਿੱਚ ਤੇ ਉਹ ਪਹਿਲਾਂ ਹੀ ਸਮਝ ਜਾਂਦੇ ਆ ਵੀ ਇਹ ਕੋਈ ਸਪੈਸ਼ਲ ਮੋਟਰਸਾਈਕਲ ਟੀਮ ਦੇ ਜਿਹੜੇ ਆ ਨੁਮਾਇੰਦੇ ਹੈਗੇ ਆ।
ਚਲੋ ਗੁਰਮੁਖ ਜੀ, ਤੁਹਾਡਾ ਵੀ ਤੇ ਤੁਹਾਡੀ ਟੀਮ ਦਾ ਸਾਡੇ ਨਾਲ ਗੱਲ ਕਰਨ ਲਈ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਪਰ ਜਾਣ ਤੋਂ ਪਹਿਲਾਂ ਇੱਕ ਸਵਾਲ ਸਾਰਿਆਂ ਤੋਂ ਕਿ ਬਲਦ ਗੱਡੀਆਂ ਦੀ ਦੌੜ ਇਸ ਵਾਰ ਨਹੀਂ ਵੇਖਣ ਨੂੰ ਮਿਲੀ, ਉਹ ਤੇ ਤੁਹਾਡੇ ਸਾਰਿਆਂ ਦੇ ਵਿਊ ਲੈਣਾ ਚਾਹਾਂਗੇ। ਭਾਈ, ਪਹਿਲਾਂ ਤੁਸੀਂ ਦੱਸੋ।
ਅਫਸੋਸ ਆ ਵੈਸੇ ਬਹੁਤ, ਪਬਲਿਕ ਨੂੰ ਬੜਾ ਮਜ਼ਾ ਆਉਂਦਾ ਉਹਦਾ ਦੇਖਣ ਦਾ ਤੇ ਮਿਸ ਕਰ ਰਹੇ ਆ ਲੋਕੀ ਸਾਰੇ ਇਹਨੂੰ ਬਲਦ।
ਤੁਸੀਂ ਵੀ ਮਿਸ ਕਰ ਰਹੇ ਹੋ?
ਹਾਂ, ਬਿਲਕੁਲ ਕਰ ਰਹੇ ਆ ਜੀ।
ਬਾਈ ਜੀ, ਤੁਸੀਂ ਦੱਸੋ।
ਮਿਸ ਤਾਂ ਕਰ ਰਹੇ ਹਾਂ, ਪਰ ਜਿਹੜੇ ਆਪਣੇ ਅੱਜ ਕੱਲ੍ਹ ਜਾਨਵਰ ਤੇ ਅੱਤਿਆਚਾਰ ਬਹੁਤ ਹੋ ਰਿਹਾ, ਉਹਦੇ ਦੌਰਾਨ ਭੱਜੋ ਭਜਾਈ ਵਿੱਚ ਜਾਨਵਰ ਦੀ ਜਾਨ ਦਾ ਖਤਰਾ ਹੈ। ਉਸ ਕਾਰਨ ਇੰਜੋਏ ਲੋਕਾਂ ਦਾ ਇੰਜੋਏ ਤਾਂ ਹੋ ਜਾਂਦਾ, ਪਰ ਉਸ ਜਾਨਵਰ ਤੇ ਜਿਹੜਾ ਹਮਲਾ ਹੁੰਦਾ ਉਹ ਉਹੀ ਸਹਿ ਸਕਦਾ, ਪਰ ਲੋਕ ਤਾਂ ਤਾੜੀਆਂ ਮਾਰ ਕੇ ਦੇਖ ਕੇ ਘਰਾਂ ਨੂੰ ਚਲੇ ਜਾਂਦੇ ਹਨ ਬਸ ਜੀ।
ਗੁਰਮੁਖ ਜੀ, ਤੁਹਾਡਾ ਤੁਹਾਡਾ ਕੀ ਕਹਿਣਾ?
ਬਲਦ ਦੌੜਾਂ ਦਾ ਜਿਹੜਾ ਸੀਗਾ ਇਸ ਮੇਲੇ ਤੇ ਪ੍ਰੋਗਰਾਮ ਤਾਂ ਬਹੁਤ ਵਧੀਆ ਹੁੰਦਾ ਸੀ, ਪਰ ਉਹਦੇ ਵਿੱਚ ਦੇਖਣ ਨੂੰ ਆਉਂਦਾ ਸੀ ਜਾਨਵਰਾਂ ਨੂੰ ਤਸੀਹੇ ਦਿੱਤੇ ਜਾਂਦੇ ਸੀ, ਨਸ਼ੀਲੇ ਪਦਾਰਥ ਦਿੱਤੇ ਜਾਂਦੇ ਸੀ, ਉਹਨਾਂ ਨੂੰ ਇੰਜੈਕਸ਼ਨ ਵਗੈਰਾ ਲਗਾਏ ਜਾਂਦੇ ਸੀ। ਉਸ ਦੇ ਵਿੱਚ ਕਈ ਜਥੇਬੰਦੀਆਂ ਹੈਗੀਆਂ ਜਿਹੜੀਆਂ ਜਾਨਵਰਾਂ ਤੇ ਅੱਤਿਆਚਾਰ ਹੋਣ ਤੋਂ ਰੋਕਦੀਆਂ ਆ ਔਰ ਉਹਨਾਂ ਨੇ ਉਸ ਤੇ ਉਹ ਪਾਬੰਦੀ ਲਵਾ ਦਿੱਤੀ ਹੈਗੀ ਆ। ਤੇ ਮੈਂ ਚਾਹੁੰਦਾ ਸਾਫ਼ ਸੁਥਰੇ ਤਰੀਕੇ ਦੇ ਨਾਲ ਬਲਦ ਦੌੜਾਂ ਜਾਂ ਜਾਨਵਰਾਂ ਦੀਆਂ ਦੌੜਾਂ ਹੋਣ, ਕੋਈ ਨਸ਼ੇ ਵਗੈਰਾ ਜੋ ਹੁੰਦੇ ਆ ਉਹਨਾਂ ਤੋਂ ਰੋਕ, ਜੋ ਆਰਾਂ ਜਾਂ ਉਹਨਾਂ ਨੂੰ ਜੋ ਮਾਰੀਆਂ ਜਾਂਦੀਆਂ, ਤਸੀਹੇ ਦਿੱਤੇ ਜਾਂਦੇ, ਉਹ ਨਾ ਹੋਣ, ਸਾਫ਼ ਸੁਥਰੀਆਂ ਦੌੜਾਂ ਹੋਣ ਤਾਂ ਕਿ ਲੋਕਾਂ ਦਾ ਇੰਜੋਏ ਹੋ ਸਕੇ।
ਗੁਰਮੁਖ ਜੀ, ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਤੇ ਤੁਹਾਡੀ ਪੂਰੀ ਟੀਮ ਦਾ ਬਹੁਤ-ਬਹੁਤ ਸ਼ੁਕਰੀਆ। ਅਸੀਂ ਉਮੀਦ ਕਰਦੇ ਹਾਂ ਤੁਹਾਡੇ ਸਟੰਟ ਆਈਂ ਚੱਲਦੇ ਰਹਿਣ ਤੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਬੁਲੰਦੀਆਂ ਹਾਸਲ ਕਰੋ।
Thank thank you, thank you sir, thank you.
Thank you so much. ਤਾਂ ਇਹ ਸੀ ਗੁਰਮੁਖ ਸਿੰਘ ਤੇ ਉਹਨਾਂ ਦੀ ਪੂਰੀ ਪੰਜਾਬ Police Academy Phillaur ਦੀ ਟੀਮ, ਤੇ ਉਹਨਾਂ ਦਾ ਕਹਿਣਾ ਕਿ ਉਹ ਆਪਣੇ ਸਟੰਟਸ ਤੋਂ ਤਾਂ ਕਾਫੀ ਖੁਸ਼ ਨੇ, ਪਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਕਿਤੇ ਨਾ ਕਿਤੇ ਬੌਲਦ ਗੱਡੀਆਂ ਦੀ ਦੌੜ ਨਾ ਹੋਣਾ ਇਸ ਮੇਲੇ ਦੀ ਰੌਣਕ ਥੋੜੀ ਜ਼ਰੂਰ ਘਟਾ ਗਿਆ। ਪਰਵੇਜ਼ ਸੰਧੂ, ਕਿਲਾ ਰਾਇਪੁਰ, A B P news, Ludhiana.
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.